ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਤੁਹਾਡਾ ਸਵਾਗਤ ਹੈ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਦੇਸੀ ਟਿੰਡੇ। ਸਭ ਤੋਂ ਪਹਿਲਾਂ ਆਪਾਂ ਟਿੰਡਿਆਂ ਨੂੰ ਧੋ ਕੇ, ਸੁਕਾ ਕੇ ਤੇ ਚੀਰਾ ਲਗਾ ਲਿਆ ਸਾਰਿਆਂ 'ਚ। ਵਿੱਚ ਆਪਾਂ ਨਮਕ, ਹਰਾ ਮਿਰਚ ਤੇ ਹਲਦੀ ਦਾ ਮਸਾਲਾ ਬਣਾ ਕੇ ਵਿੱਚ ਸਾਰਿਆਂ ਦੇ ਭਰ ਦਾਂਗੇ ਜੀ। ਇੱਕ ਕੇ ਵਨ ਕੇ ਜੀ ਦੀ ਨੇੜੇ ਆਪਣੇ ਕੋਲ ਟਿੰਡੇ ਆ ਜੀ। ਆਪਾਂ ਮਸਾਲਾ ਭਰ ਲਿਆ, ਹੁਣ ਆਪਾਂ ਇਹਨੂੰ ਤੇਲ ਵਿੱਚ ਪਾਵਾਂ। ਇੱਧਰ ਮੈਂ ਤੇਲ ਧਰਿਆ ਸੀ, ਤੇਲ ਵਿੱਚ ਪਾਏ ਆਪਾਂ। ਟਿੰਡੇ ਚੰਗੀ ਤਰ੍ਹਾਂ ਪਕਾ ਲਾਂਗੇ, ਅੱਧੇ ਅੱਧੇ ਕਰਕੇ ਦੋ ਵਾਰੀ ਮੈਂ ਪਕਾਉਂਗੀ, ਜ਼ਿਆਦਾ ਹੋਣ ਕਰਕੇ। ਟਿੰਡੇ ਆਪਣੇ ਪੱਕ ਰਹੇ ਜੀ ਇੱਧਰ। ਅੱਧੇ ਆਪਾਂ ਪਹਿਲਾਂ ਪਕਾ ਲਾਂਗੇ, ਜਿਹੜੇ ਬਾਕੀ ਬਚ ਗਏ ਆਪਾਂ ਦੁਬਾਰਾ ਪਕਾਵਾਂਗੇ। ਪੱਕੇ ਪੱਕੇ ਵਿੱਚੋਂ ਆਪਾਂ ਕੱਢ ਲਾਂਗੇ ਜੀ, ਦੁਬਾਰਾ ਜਿਹੜੇ ਰਹਿ ਗਏ ਉਹ ਵਿੱਚ ਪਾ ਦਾਂਗੇ। ਇਸ ਤਰ੍ਹਾਂ ਦੇਸੀ ਟਿੰਡਿਆਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਜੀ, ਬਹੁਤ ਟੇਸਟੀ ਬਣਦੀ ਆ। ਹਾਂਜੀ, ਜੇ ਵੀਡੀਓ ਵਧੀਆ ਲੱਗੇ ਤਾਂ ਆਪਣੀ ਚੈ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਣੇ ਟਿੰਡੇ ਬਣ ਕੇ ਹੋ ਗਏ ਜੀ ਤਿਆਰ, ਬਹੁਤ ਟੇਸਟੀ ਤੇ ਸਵਾਦਿਸ਼ਟ ਦੇਸੀ ਟਿੰਡਿਆਂ ਦੀ ਸਬਜ਼ੀ।